ਲਓ ਜੀ, ਅੱਜ ਦੀ ਵੀਡੀਓ ਬਹੁਤ ਸਪੈਸ਼ਲ ਰਹਿਣ ਵਾਲੀ ਹੈ। ਜਿਹੜੇ ਭੈਣਾਂ ਭਰਾਵਾਂ ਨੇ ਦਾਜ ਵਰੀ ਦਾ, ਸ਼ਾਦੀ ਦਾ, ਵਿਆਹ ਸ਼ਾਦੀ ਦਾ ਕੱਪੜਾ ਲੈਣਾ ਵਾ, ਤੁਸੀਂ ਪੰਜਾਬ, ਹਰਿਆਣਾ, ਹਿਮਾਚਲ ਕਿਤੋਂ ਵੀ ਇਹ ਵੀਡੀਓ ਦੇਖ ਰਹੇ ਹੋ ਤਾਂ ਸਿੱਧਾ ਫੈਕਟਰੀ ਰੇਟਾਂ ਦੇ ਵਿੱਚ ਤੁਹਾਨੂੰ ਸੂਟ ਮਿਲਣਗੇ। 1500-1500 ਰੁਪਏ ਦਾ ਸੂਟ 500, 550 ਰੁਪਏ 'ਚ ਮਿਲੇਗਾ। ਪਹਿਲਾ ਹੀ ਆਰਟੀਕਲ ਬਹੁਤ ਧਮਾਕੇਦਾਰ। ਗਲਾ ਚੈੱਕ ਕਰੋ ਜੀ, ਕਿੰਨਾ ਫੈਂਸੀ ਗਲਾ। ਦੁਪੱਟਾ ਚੈੱਕ ਕਰ ਲਓ, ਕਿੰਨਾ ਹੈਵੀ, ਕਿੰਨਾ ਫੈਂਸੀ ਸੂਟ। ਆ ਆ ਗਿਆ ਜੀ ਸੂਟ ਨਾਲ ਦੁਪੱਟਾ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ ਜੀ। ਸੂਟ ਮਾਰਕੀਟ 'ਚ ਵਿਕ ਰਿਹਾ ਜੀ 1000-1200 ਰੁਪਏ ਦਾ। Puran Chand and Company ਤੋਂ ਤੁਹਾਨੂੰ ਇਹ ਸੂਟ ਮਿਲਣਾ ਜੀ ਸਿਰਫ ਤੇ ਸਿਰਫ 450 ਰੁਪਏ ਦਾ। ਪਿਓਰ ਕਰੇਪ ਦਾ ਡਿਜ਼ਾਈਨਰ ਸੂਟ ਖੁੱਲਨੇ ਆ ਜੀ, ਜਿਹੜੇ ਵਿਆਹ ਸ਼ਾਦੀ ਤੇ ਲੋਕ ਲੈਣ ਆ ਰਹੇ ਆ। 1500-1500 ਰੁਪਏ ਦਾ ਸੂਟ ਵਿਕ ਰਿਹਾ 1500-1500 ਦਾ। ਸਾਡਾ ਰੇਟ ਸੁਣ ਕੇ ਤੁਸੀਂ ਹੋ ਜਾਣਾ ਹੈਰਾਨ। 1500 ਵਿਕਣ ਵਾਲਾ ਸੂਟ, ਰੰਗ ਚੈੱਕ ਕਰ ਲਓ ਜੀ, ਸਿਰਫ ਤੇ ਸਿਰਫ 550 ਰੁਪਏ। ਗਲਾ ਬਹੁਤ ਸੋਹਣਾ, ਘੇਰਾ ਬਹੁਤ ਸੋਹਣਾ, designer concept, designer suit. Suit market 'ਚ ਵਿਕ ਰਿਹਾ ਜੀ 1200 ਤੋਂ 1400 ਰੁਪਏ ਦਾ ਔਰ ਕੀਮਤ ਕੋਈ 1200 ਨਹੀਂ, ਕੋਈ 1000 ਨਹੀਂ, ਸਿਰਫ 550 ਰੁਪਏ ਦਾ ਸੂਟ ਜੀ। ਬੁਟੀਕ ਦਾ ਪੀਸ, ਹੈਵੀ ਵਰਕ, ਨਾਲ ਆਏਗੀ ਸਾਈਡ ਤੇ ਬਾਜੂ। 1500, 1800 ਰੁਪਏ ਦਾ ਸੂਟ ਤੁਹਾਨੂੰ ਲੱਗੇਗਾ ਜੀ ਸਿਰਫ 650 ਰੁਪਏ। ਪ੍ਰੋਪਰ ਬਨਾਰਸੀ ਸੂਟ 1200, 1500 ਵਿਕਦਾ ਜੀ ਮਾਰਕੀਟ ਦੇ ਵਿੱਚ। ਕਲਰ ਚੈੱਕ ਕਰ ਲਓ ਜੀ, ਨਾਲ lemon shade, pink shade, green shade. Suit ਵਿਕਦਾ ਜੀ 1500, 1800 ਰੁਪਏ ਦਾ। ਆਪਾਂ ਸੂਟ ਦੇਣਾ ਜੀ ਸਿਰਫ ਤੇ ਸਿਰਫ 650 ਰੁਪਏ ਦਾ। ਜੇ ਕਿਸੇ ਭੈਣ ਭਰਾ ਨੇ ਵਿਆਹ ਸ਼ਾਦੀ ਦਾ ਦਾਜ ਵਰੀ ਦਾ ਕੱਪੜਾ ਲੈਣਾ, ਵਿਜ਼ਿਟ ਕਰ ਲਓ ਜਲਦੀ ਤੋਂ ਜਲਦੀ। ਤੁਹਾਡਾ 50,000 ਦਾ ਦਾਜ ਵਰੀ ਦਾ ਕੱਪੜਾ 15 ਤੋਂ 18,000 ਚ ਪੂਰਾ ਹੋ ਜਾਏਗਾ। ਜੇ ਕਿਸੇ ਨੇ ਵੇਚਣ ਵਾਸਤੇ ਕੱਪੜਾ ਲੈਣਾ, ਉਹ ਵੀ ਆ ਜਾਓ ਜੀ, ਡਬਲ ਪੈਸੇ ਕਰ ਲੋਗੇ ਜੀ। 25,000 ਨਾਲ ਕੰਮ ਸ਼ੁਰੂ ਕਰ ਲਓ, 25,000 ਦਾ 50,000 ਬਣ ਜਾਏਗਾ। ਸਿਰਫ 10 ਦਿਨ ਚ ਸਾਰਾ ਕੱਪੜਾ ਵਿਕ ਜਾਏਗਾ ਜੀ, ਗਾਰੰਟੀ ਨਾਲ।